ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਕਹਾਣੀ ਲੈ ਕੇ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦੀ ਕਹਾਣੀ ਉਹ ਮੁੜ ਕੇ ਨਾ ਆਇਆ। ਜੱਗਾ ਅੱਜ ਸਰਪੰਚ ਚੁਣਿਆ ਗਿਆ। ਉਮਰ ਦਾ ਉਹ ਅਜੇ 25 ਕੁ ਸਾਲ ਦਾ ਹੀ ਹੋਵੇਗਾ, ਪਰ ਅਕਲ ਦਾ ਸਿਆਣਾ ਅਤੇ ਸਮਝਦਾਰ ਹੋਣ ਕਰਕੇ ਲੋਕਾਂ ਨੇ ਉਸ ਨੂੰ ਪਿੰਡ ਦਾ ਸਰਪੰਚ ਚੁਣ ਲਿਆ। ਲੋਕਾਂ ਦੇ ਕੰਮ ਤਾਂ ਉਹ ਪਹਿਲਾਂ ਵੀ ਕਾਫੀ ਸਵਾਰ ਦਿੰਦਾ ਸੀ। ਜਦੋਂ ਵੀ ਉਹ ਸ਼ਹਿਰੋਂ ਮੁੜਦਾ, ਪਿੰਡ ਦਾ ਕੋਈ ਬੁੱਢਾ ਬਾਬਾ ਜਾਂ ਬੇਬੇ ਉਸਦੇ ਮੋਟਰਸਾਈਕਲ ਦੇ ਮਗਰ ਬੈਠਾ ਹੀ ਹੁੰਦਾ। ਰੱਬ ਨੇ ਉਸ ਨੂੰ ਸ਼ਕਲ ਸੂਰਤ ਬਹੁਤ ਸੋਹਣੀ ਦਿੱਤੀ ਸੀ। ਉਸ ਦਾ ਉੱਚਾ ਲੰਮਾ ਕੱਦ ਉਸ ਦੀ ਸ਼ਖਸੀਅਤ ਦਾ ਖਾਸ ਉਭਾਰ ਸੀ। ਕਾਲਜ ਗਿਆ ਹੋਣ ਕਰਕੇ ਕੱਪੜੇ ਦੀ ਚੋਣ ਦਾ ਕਾਫੀ ਖਿਆਲ ਰੱਖਦਾ। ਤਕਰੀਬਨ ਪੱਗ ਨਾਲ ਮੈਚ ਕਰਦੀ ਉਸ ਦੀ ਪੈਂਟ ਹੁੰਦੀ। ਆਲੇ ਦੁਆਲੇ ਪਿੰਡਾਂ ਦੀਆਂ ਕੁੜੀਆਂ ਕਾਲਜ ਜਾਣ ਲਈ ਬੱਸ ਦੀ ਉਡੀਕ ਵਿੱਚ ਬੱਸ ਅੱਡੇ ਉੱਪਰ ਖੜ੍ਹੀਆਂ ਹੁੰਦੀਆਂ। ਉਹ ਉਹਨਾਂ ਦੇ ਕੋਲ ਦੀ ਆਪਣਾ ਮੋਟਰਸਾਈਕਲ ਇੱਕ ਅਨੋਖੀ ਹੀ ਅਦਾ ਨਾਲ ਲੰਘਾ ਕੇ ਲੈ ਜਾਂਦਾ। ਉਹ ਤੱਕਦੀਆਂ ਹੀ ਰਹਿ ਜਾਂਦੀਆਂ। ਆਦਮਪੁਰ ਦੀ ਜੀਤਾ ਉਸ ਨੂੰ ਆਪਣਾ ਹੀ ਬਣਾ ਲੈਣਾ ਚਾਹੁੰਦੀ ਸੀ। ਆਕੜ ਦਾ ਜੀਤ ਦੀ ਵੀ ਘੱਟ ਨਹੀਂ ਸੀ। ਐਰੇ ਗੈਰੇ ਨੱਥੂ ਖੈਰੇ ਨੂੰ ਉਹ ਖੰਘਣ ਵੀ ਨਹੀਂ ਸੀ ਦਿੰਦੀ। ਆਦਮਪੁਰ ਜੱਗੇ ਦਾ ਮਾਮਾ ਵਿਆਹਿਆ ਹੋਇਆ ਸੀ। ਮਾਮੀ ਦਾ ਭਤੀਜਾ ਗੋਗੀ ਜੱਗੇ ਦੇ ਹਾਣ ਦਾ ਹੀ ਸੀ। ਲਾਗੇ ਪਿੰਡ ਹੋਣ ਕਰਕੇ ਇੱਕ ਦੂਜੇ ਦੀ ਕਾਫੀ ਸਾਂਝ ਸੀ। ਆਉਂਦੇ ਐਤਵਾਰ ਨੂੰ ਗੋਗੀ ਦਾ ਵਿਆਹ ਸੀ। ਜੱਗੇ ਨੇ ਸੋਚ ਰੱਖਿਆ ਸੀ ਕਿ ਐਤਵਾਰ ਨੂੰ ਹੀ ਜੰਨ ਤੁਰਨ ਤੋਂ ਪਹਿਲਾਂ ਉਹ ਆਦਮਪੁਰ ਪਹੁੰਚ ਜਾਣਗੇ। ਸ਼ਨੀਵਾਰ ਦੀ ਸ਼ਾਮ ਨੂੰ ਜਦੋਂ ਜੱਗਾ ਝੋਨੇ ਦੀ ਟਰਾਲੀ ਸੁੱਟ ਕੇ ਘਰ ਆਇਆ, ਆਉਂਦਿਆਂ ਹੀ ਉਸਦੀ ਬੀਬੀ ਕਹਿਣ ਲੱਗੀ, "ਕਾਕਾ, ਅੱਜ ਹੀ ਆਪਾਂ ਆਦਮਪੁਰ ਨੂੰ ਚਲੇ ਜਾਈਏ।" "ਕਾਹਦੇ ਲਈ?" ਜੱਗੇ ਨੇ ਥੋੜ੍ਹਾ ਖਿਝ ਕੇ ਕਿਹਾ। "ਪੁੱਤ, ਤੇਰੀ ਮਾਮੀ ਤਾਂ ਪਰਸੋਂ ਦੀ ਆਈ ਹੋਈ ਐ। ਚੱਲ ਅਸੀਂ ਨਨਾਣ ਭਰਜਾਈ ਇਕੱਠੀਆਂ ਰਾਤ ਰਹਿ ਲਵਾਂਗੀਆਂ।" ਬੀਬੀ ਨੇ ਤਰਲੇ ਨਾਲ ਕਿਹਾ। ਮੰਡੀ ਦੀ ਖੱਜਲ ਖੁਆਰੀ ਤੋਂ ਉਹ ਕਾਫੀ ਪਰੇਸ਼ਾਨ ਹੋ ਚੁੱਕਾ ਸੀ। ਕਿਤੇ ਮਸੀਂ ਜਾ ਕੇ ਉਸ ਦੀ ਵਾਰੀ ਆਈ ਸੀ। ਭਾਅ ਵੀ ਮਾੜਾ ਮਿਲਣ ਕਾਰਨ ਉਸ ਦਾ ਦਿਲ ਉਦਾਸ ਸੀ, ਪਰ ਬੀਬੀ ਦੇ ਤਰਲੇ ਅੱਗੇ ਉਸ ਦੀ ਕੋਈ ਪੇਸ਼ ਨਾ ਗਈ। ਨਹਾ ਧੋ ਕੇ ਥੋੜ੍ਹਾ ਆਰਾਮ ਕਰਨ ਤੋਂ ਬਾਅਦ 8 ਵਜੇ ਜੱਗਾ ਬੀਬੀ ਨੂੰ ਲੈ ਕੇ ਆਦਮਪੁਰ ਪਹੁੰਚ ਗਿਆ। ਵਿਆਹ ਵਾਲੇ ਘਰ ਬਹੁਤ ਰੌਣਕ ਸੀ। ਪਿੰਡ ਦੀਆਂ ਜਨਾਨੀਆਂ ਤੇ ਮੇਲ ਨੇ ਰਲ ਕੇ ਸ਼ੋਰ ਮਚਾ ਰੱਖਿਆ ਸੀ। ਰੋਟੀ ਖਾਣ ਤੋਂ ਬਾਅਦ ਜੱਗਾ ਵੀ ਉਹਨਾਂ ਮੁੰਡਿਆਂ ਵਿੱਚ ਜਾ ਰਲਿਆ ਜੋ ਕੋਠੇ ਉੱਪਰ ਖਲੋਤੇ ਕੁੜੀਆਂ ਨੂੰ ਗਿੱਧਾ ਪਾਉਂਦੇ ਦੇਖ ਰਹੇ ਸਨ। ਜੱਗੇ ਦੀ ਥਕਾਵਟ ਉਸ ਵੇਲੇ ਦੂਰ ਹੋ ਗਈ ਜਦੋਂ ਉਸਨੇ ਕੁੜੀਆਂ ਵਿੱਚ ਗਿੱਧਾ ਪਾਉਂਦੀ ਜੀਤ ਦੇਖੀ। ਥੋੜ੍ਹੀ ਦੇਰ ਬਾਅਦ ਜਦ ਜੀਤ ਨੇ ਘੁੰਮ ਕੇ ਬੋਲੀ ਪਾਈ, ਜੱਗੇ ਨੂੰ ਲੱਗਾ ਕਿ ਜੀਤ ਉਸ ਨੂੰ ਹੀ ਬੋਲੀ ਸੁਣਾ ਰਹੀ ਹੈ। ਕੋਲ ਖੜ੍ਹੇ ਗੋਗੀ ਤੋਂ ਜੱਗੇ ਨੇ ਪੁੱਛ ਹੀ ਲਿਆ, "ਯਾਰ, ਇਹ ਕੁੜੀ ਕੌਣ ਐ?" "ਸਾਡੇ ਗੁਆਂਢੀਆਂ ਦੀ ਹੀ ਹੈ। ਕੀ ਗੱਲ, ਸੁੱਖ ਐ?" ਗੋਗੀ ਨੇ ਮਸ਼ਕਰੀ ਕੀਤੀ। ਉਸ ਦਿਨ ਹੀ ਜੱਗੇ ਨੂੰ ਪਤਾ ਲੱਗ ਗਿਆ ਕਿ ਜੀਤ ਦਾ ਪਿੰਡ ਆਦਮਪੁਰਾ ਹੈ। ਪਤਾ ਤਾਂ ਜੀਤ ਨੂੰ ਵੀ ਲੱਗ ਗਿਆ ਸੀ ਕਿ ਜੱਗਾ ਗੋਗੀ ਦਾ ਰਿਸ਼ਤੇਦਾਰ ਹੈ, ਪਰ ਦੋਹਾਂ ਨੇ ਸਿਆਣਪ ਵਰਤੀ। ਵਿਆਹ ਵਿੱਚ ਇੱਕ ਦੂਜੇ ਨੂੰ ਨਾ ਜਾਣਦੇ ਹੋਣ ਦਾ ਦਿਖਾਵਾ ਕੀਤਾ। ਗੱਲ ਕੀ, ਜੱਗੇ ਨੇ ਗੋਗੀ ਨੂੰ ਕਹਿ ਕਹਾ ਕੇ ਮਾਮੀ ਨੂੰ ਵਿੱਚ ਪਾ ਕੇ ਜੀਤ ਦਾ ਰਿਸ਼ਤਾ ਮੰਗ ਲਿਆ। ਜੀਤ ਦੇ ਘਰਦਿਆਂ ਨੇ ਵੀ ਜੱਗਾ ਅਤੇ ਉਸਦੀ ਜ਼ਮੀਨ ਜਾਇਦਾਦ ਨੂੰ ਦੇਖਦਿਆਂ ਰਿਸ਼ਤਾ ਕਰਨ ਵਿੱਚ ਢਿੱਲ ਨਾ ਕੀਤੀ।
ਸਾਲ ਦੇ ਵਿੱਚ-ਵਿੱਚ ਹੀ ਦੋਨਾਂ ਦਾ ਵਿਆਹ ਹੋ ਗਿਆ। ਜੀਤ ਦੇ ਸੁਭਾਅ ਅਤੇ ਰੂਪ ਦਾ ਸੋਹਣਾ ਮੇਲ ਹੋਣ ਕਾਰਨ ਘਰ ਵਿੱਚ ਅਤੇ ਆਂਢ-ਗੁਆਂਢ ਵਿੱਚ ਛੇਤੀ ਹੀ ਹਰਮਨ-ਪਿਆਰੀ ਹੋ ਗਈ। 4-5 ਸਾਲ ਖੁਸ਼ੀ ਵਿੱਚ ਝੱਟ ਲੰਘ ਗਏ। ਇਹਨਾਂ ਸਾਲਾਂ ਦੇ ਦਰਮਿਆਨ ਜੀਤ ਦੋ ਫੁੱਲਾਂ ਵਰਗੇ ਬੱਚਿਆਂ ਦੀ ਮਾਂ ਵੀ ਬਣ ਗਈ। ਜਦ ਜੱਗਾ ਦੋਹਾਂ ਭੈਣ-ਭਰਾਵਾਂ ਨੂੰ ਵਿਹੜੇ ਵਿੱਚ ਖੇਡਦਾ ਦੇਖਦਾ, ਉਸ ਨੂੰ ਲੱਗਦਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਉਸ ਦੇ ਘਰ ਅੰਦਰ ਹੀ ਹਨ। ਸਰਦੀ ਦੀ ਇੱਕ ਰਾਤ ਨੂੰ ਅਚਾਨਕ ਹੀ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਿਆ। ਸਰਪੰਚ ਹੋਣ ਕਾਰਨ ਵੈਸੇ ਤਾਂ ਉਹਨਾਂ ਦੇ ਘਰ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ, ਪਰ ਅੱਜ ਤਾਂ ਰਾਤ ਕਾਫ਼ੀ ਹੋ ਚੁੱਕੀ ਸੀ। ਦਰਵਾਜ਼ੇ ਦੀ ਦਸਤਕ ਨੇ ਬੱਚਿਆਂ ਤੋਂ ਇਲਾਵਾ ਬਾਕੀ ਘਰ ਦੇ ਸਾਰੇ ਮੈਂਬਰ ਜਗਾ ਦਿੱਤੇ। ਜੱਗੇ ਦੀ ਬੀਬੀ ਜੱਗੇ ਨੂੰ ਬੈਟਰੀ ਦਿੰਦੀ ਹੋਈ ਬੋਲੀ, "ਪੁੱਤ, ਦੇਖ ਕੇ ਬੂਹਾ ਖੋਲ੍ਹੀਂ।" ਦਰਵਾਜ਼ਾ ਖੋਲ੍ਹਣ ਦੀ ਦੇਰ ਸੀ ਕਿ ਦੋ ਨੌਜਵਾਨ ਮੁੰਡੇ ਖੇਸੀ ਦੀਆਂ ਬੁੱਕਲਾਂ ਮਾਰੀ ਘਰ ਦੇ ਅੰਦਰ ਦਾਖ਼ਲ ਹੋਏ। ਉਹ ਠੰਢ ਨਾਲ ਕੰਬ ਰਹੇ ਸਨ। ਬਾਕੀ ਘਰ ਵਾਲੇ ਤਾਂ ਅਜੇ ਉਹਨਾਂ ਦੇ ਮੂੰਹ ਵੱਲ ਹੀ ਵੇਖ ਰਹੇ ਸਨ ਕਿ ਬੀਬੀ ਬੋਲ ਪਈ, "ਵੇ ਪੁੱਤ, ਤੁਸੀਂ ਕੌਣ ਹੋ ਅਤੇ ਇੱਥੇ ਕੀ ਕਰਨ ਆਏ ਹੋ?" "ਮਾਤਾ, ਪ੍ਰਸ਼ਾਦਾ ਛਕਣਾ ਹੈ," ਮੁੰਡਿਆਂ ਨੇ ਜਾਣਦਿਆਂ ਵਾਂਗ ਜਵਾਬ ਦਿੱਤਾ। ਸਮਝ ਤਾਂ ਘਰ ਵਾਲਿਆਂ ਨੂੰ ਵੀ ਆ ਗਈ ਸੀ ਇਹ ਕੌਣ ਹੈ, ਪਰ ਉਹ ਬਿਨਾਂ ਕੁਝ ਬੋਲੇ ਚੁੱਪਚਾਪ ਰੋਟੀ-ਪਾਣੀ ਦੇ ਆਹਰ ਵਿੱਚ ਲੱਗ ਗਏ। 2 ਘੰਟਿਆਂ ਬਾਅਦ ਉਹ ਰੋਟੀ ਖਾ ਕੇ ਤੇ ਸ਼ੁਕਰੀਆ ਕਹਿ ਕੇ ਚਲੇ ਗਏ। ਉਸ ਦਿਨ ਤੋਂ ਬਾਅਦ ਉਹ ਕਈ ਵਾਰੀ ਜੱਗੇ ਘਰ ਪ੍ਰਸ਼ਾਦਾ ਛਕ ਚੁੱਕੇ ਸਨ। ਜੱਗੇ ਦਾ ਘਰ ਪਿੰਡ ਤੋਂ ਬਾਹਰ ਫਿਰਨੀ ਉੱਤੇ ਹੋਣ ਕਾਰਨ ਉਹ ਝੱਟ ਆ ਵੜਦੇ। ਇੱਕ ਦਿਨ ਉਹਨਾਂ ਦੇ ਜਾਣ ਤੋਂ ਬਾਅਦ ਜੱਗਾ ਆਪਣੇ ਪਰਿਵਾਰ ਨੂੰ ਬੋਲਣ ਲੱਗ ਪਿਆ, "ਤੁਸੀਂ ਬਹੁਤੀ ਨਾ ਉਹਨਾਂ ਦੀ ਖਾਤਰਦਾਰੀ ਕਰਿਆ ਕਰੋ। ਮੇਰੀ ਤਾਂ ਜਾਨ ਮੁੱਠੀ ਵਿੱਚ ਆਈ ਰਹਿੰਦੀ ਹੈ। ਜੇ ਕਿਤੇ ਪੁਲਿਸ ਨੂੰ ਪਤਾ ਲੱਗ ਗਿਆ ਤਾਂ ਘਰ ਦਾ ਇੱਕ ਜੀਅ ਨਹੀਂ ਛੱਡਣਾ। ਮੈਂ ਤਾਂ ਇਸ ਤਰ੍ਹਾਂ ਹੀ ਸੁੱਕੀ ਰੋਟੀ ਫੜਾਉਂਦੀ ਸੀ, ਬੀਬੀ ਜੀ ਕਹਿਣ ਲੱਗੇ ਸਾਗ ਵਿੱਚ ਘਿਓ ਪਾ ਦੇ।" ਜੀਤ ਨੇ ਆਪਣੇ ਸਿਰੋਂ ਗੱਲ ਟਾਲਦੇ ਕਿਹਾ, "ਪੁੱਤ, ਕੀ ਕਰਾਂ, ਮੈਨੂੰ ਤਾਂ ਤਰਸ ਆ ਜਾਂਦਾ ਹੈ, ਕਿੱਦਾਂ ਮਾਵਾਂ ਦੇ ਜਾਏ ਰਾਤਾਂ ਨੂੰ ਤੁਰੇ ਫਿਰਦੇ ਨੇ।" ਬੀਬੀ ਭਾਂਡੇ ਧੋਂਦੀ ਬੋਲੀ। ਇੱਕ ਦਿਨ ਬੀਬੀ ਜੀ ਨੇ ਮੁੰਡਿਆਂ ਨੂੰ ਸਮਝਾਉਣ ਦਾ ਯਤਨ ਕੀਤਾ ਸੀ। ਜੀਤ ਨੇ ਭਾਂਡੇ ਚੁੱਕਦਿਆਂ ਕਿਹਾ, "ਆਹੋ ਪੁੱਤ, ਮੈਂ ਤਾਂ ਕਿਹਾ ਸੀ, ਵੇ ਕਾਕਾ, ਕਾਹਤੋਂ ਆਪਣੀ ਜਵਾਨੀਆਂ ਗਾਲਦੇ ਓ, ਦਿਨ ਰਾਤ ਮਾਪਿਆਂ ਨੂੰ ਤੜਫਾਉਂਦੇ ਓ।" "ਮਾਤਾ, ਸ਼ੌਕ ਨੂੰ ਨਹੀਂ ਠੰਡੀਆਂ ਤੇ ਹਨੇਰੀਆਂ ਰਾਤਾਂ ਵਿੱਚ ਘੁੰਮਦੇ ਫਿਰਦੇ," ਇੱਕ ਮੁੱਛ-ਫੁੱਟ ਮੁੰਡੇ ਨੇ ਜਵਾਬ ਦਿੰਦੇ ਕਿਹਾ ਸੀ, "ਦੇਸ਼ ਦੇ ਹੱਕਾਂ ਅਤੇ ਨਿਆਂ ਲਈ ਰੁਲਦੇ ਫਿਰਦੇ ਹਾਂ।" ਨਹਿਰ ਵੱਲ ਨੂੰ ਜੋ ਫਟੜੀ ਜਾਂਦੀ ਸੀ, ਉਹ ਕੱਚੀ ਹੋਣ ਕਰਕੇ ਮੀਂਹ ਪੈਣ ਉੱਤੇ ਚਿੱਕੜ ਝੱਟ ਹੋ ਜਾਂਦਾ। ਜੱਗੇ ਦੇ ਖੇਤ ਵੀ ਉੱਧਰ ਹੀ ਸਨ। ਪੰਚਾਇਤ ਵਿੱਚ ਹੋਣ ਕਾਰਨ ਜੱਗੇ ਨੇ ਉਸ ਪਟੜੀ ਉੱਤੇ ਮਿੱਟੀ ਪਵਾ ਲਈ ਤਾਂ ਜੋ ਖੇਤਾਂ ਵਿੱਚ ਆਉਣਾ-ਜਾਣਾ ਸੁਖਾਲਾ ਹੋ ਜਾਵੇ, ਕਿਉਂਕਿ ਮੀਂਹ-ਕਣੀ ਵਿੱਚ ਜੱਗੇ ਦੀ ਟਰਾਲੀ ਉੱਥੇ ਫਸੀ ਹੀ ਰਹਿੰਦੀ।
ਖਾੜਕੂ ਵੀ ਉਸ ਫੱਟੜੀ ਉੱਪਰ ਦੀ ਲੰਘ ਕੇ ਨਹਿਰ ਵੱਲ ਜਾਂਦੇ ਸਨ। ਵੈਸੇ ਤਾਂ ਸਾਰੇ ਪਿੰਡ ਨੂੰ ਹੀ ਪਤਾ ਲੱਗ ਚੁੱਕਾ ਸੀ, ਸਰਪੰਚਾਂ ਦੇ ਘਰ ਖਾੜਕੂ ਆਉਂਦੇ ਜਾਂਦੇ ਹਨ। ਉਹਨਾਂ ਵਿੱਚੋਂ ਤਾਂ ਸਾਰਾ ਪਿੰਡ ਹੀ ਉਹਨਾਂ ਦਾ ਸਾਥ ਦਿੰਦਾ ਸੀ। ਸਿਆਣਿਆਂ ਨੂੰ ਕਹਿੰਦੇ ਵੀ ਸੁਣਿਆ ਸੀ, ਰੋਟੀ ਟੁੱਕ ਵੇਲੇ ਸਿਰ ਮੁਕਾ ਲਓ ਤਾਂ ਜੋ ਮੁੰਡਿਆਂ ਦੇ ਲੰਘਣ ਸਮੇਂ ਬੱਤੀਆਂ ਬੁਝਾ ਦਿੱਤੀਆਂ ਜਾਣ। ਉਹਨਾਂ ਦੇ ਲੰਘਣ ਤੋਂ ਪਹਿਲਾਂ ਪਹਿਲਾਂ ਹੀ ਸਾਰਾ ਪਿੰਡ ਬੱਤੀਆਂ ਬੁਝਾ ਦਿੰਦਾ। ਉਦੋਂ ਹੀ ਕਿਸੇ ਚੁਗਲਖੋਰ ਨੇ ਥਾਣੇ ਵਿੱਚ ਜਾ ਕੇ ਚੁਗਲੀ ਕਰ ਦਿੱਤੀ, ਜੱਗੇ ਸਰਪੰਚ ਨੇ ਕੱਚੀ ਸੜਕ ਉੱਤੇ ਮਿੱਟੀ ਖਾੜਕੂਆਂ ਨੂੰ ਪਵਾ ਦਿੱਤੀ ਹੈ ਤਾਂ ਜੋ ਉਹ ਆਸਾਨੀ ਨਾਲ ਹਨੇਰੇ ਵਿੱਚ ਆ ਜਾ ਸਕਣ। ਅਗਲੇ ਦਿਨ ਸਵੇਰੇ ਹੀ ਥਾਣੇਦਾਰ ਨਾਲ ਸਿਪਾਹੀ ਲੈ ਕੇ ਜੱਗੇ ਨੂੰ ਲੈਣ ਆ ਗਿਆ। ਜੱਗੇ ਨੂੰ ਘਰਦਿਆਂ ਨੇ ਲੁਕੋ ਦਿੱਤਾ, ਪਰ ਪੁਲਿਸ ਜੱਗੇ ਦੇ ਬਿਰਧ ਪਾਪਾ ਜੀ ਨੂੰ ਫੜ ਕੇ ਲੈ ਗਈ। ਉਸੇ ਹੀ ਰਾਤ 1 ਵਜੇ ਦੇ ਕਰੀਬ ਕੋਈ ਬੰਦਾ ਖੇਸੀ ਦੀ ਝੁੰਬ ਮਾਰੀ ਜੱਗੇ ਦੇ ਦਰਵਾਜ਼ੇ ਉੱਪਰ ਆਇਆ। ਬੀਬੀ ਨੇ ਝੀਤ ਥਾਈਂ ਦੀ ਦੇਖ ਕੇ ਬੂਹਾ ਖੋਲ੍ਹ ਦਿੱਤਾ। ਜੀਤ ਬਿਸਤਰੇ ਵਿੱਚ ਪਈ ਹੀ ਬੋਲੀ, "ਆਹ ਵੀ ਕੋਈ ਜ਼ਿੰਦਗੀ ਹੈ, ਦਿਨੇ ਪੁਲਿਸ ਤੰਗ ਕਰਦੀ ਹੈ ਤੇ ਰਾਤ ਨੂੰ ਇਹ ਛੋਕਰੇ।" ਜਦ ਨੂੰ ਬੀਬੀ ਨੇ ਆ ਕੇ ਦੱਸਿਆ, "ਪੁੱਤ, ਜਾਈਂ ਜ਼ਰਾ ਬਾਹਰ, ਉਹ ਕੰਧ ਕੋਲ ਖੜ੍ਹੇ ਹੀ ਤੈਨੂੰ ਬੁਲਾਉਂਦੇ ਹਨ।" ਜੱਗੇ ਨੇ ਛੇਤੀ ਨਾਲ ਉੱਠ ਕੇ ਮੰਜੇ ਕੋਲ ਪਈ ਕੈਂਚੀ ਚੱਪਲ ਪਾਈ, ਬਿਸਤਰੇ ਤੋਂ ਕੰਬਲ ਖਿੱਚ ਕੇ ਆਪਣੇ ਸਰੀਰ ਦੁਆਲੇ ਲਪੇਟਿਆ ਅਤੇ ਬਾਹਰ ਨੂੰ ਤੁਰ ਪਿਆ। ਜਾਂਦਾ ਹੋਇਆ ਜੀਤ ਨੂੰ ਕਹਿ ਰਿਹਾ ਸੀ, "ਚਾਹ ਧਰ ਦੇ, ਲੱਗਦਾ ਹੈ ਰੋਟੀ ਨਹੀਂ ਖਾਣਗੇ, ਕਾਹਲੀ ਵਿੱਚ ਦਿਸਦੇ ਹਨ।" ਥੋੜ੍ਹੀ ਦੇਰ ਤੱਕ ਬਾਹਰੋਂ ਗੱਲਾਂ ਕਰਨ ਦੀ ਆਵਾਜ਼ ਆਉਂਦੀ ਰਹੀ, ਪਰ ਛੇਤੀ ਹੀ ਇਹ ਆਵਾਜ਼ਾਂ ਆਉਣੀਆਂ ਬੰਦ ਹੋ ਗਈਆਂ। ਕਾਫ਼ੀ ਦੇਰ ਉਡੀਕ ਕਰਨ ਤੋਂ ਬਾਅਦ ਵੀ ਜਦੋਂ ਜੱਗਾ ਨਾ ਮੁੜਿਆ ਤਾਂ ਬੀਬੀ ਬਾਹਰ ਦੇਖਣ ਗਈ। ਬਾਹਰ ਨਾ ਜੱਗਾ ਸੀ ਤੇ ਨਾ ਹੀ ਕੋਈ ਹੋਰ। ਉਸ ਰਾਤ ਜੀਤ ਤੇ ਬੀਬੀ ਬੈਠੀਆਂ ਜੱਗੇ ਨੂੰ ਉਡੀਕਦੀਆਂ ਰਹੀਆਂ, ਪਰ ਜੱਗਾ ਨਾ ਮੁੜਿਆ। ਦਿਨ ਚੜ੍ਹਦੇ ਹੀ ਪਿੰਡ ਵਿੱਚ ਰੌਲਾ ਪੈ ਗਿਆ ਕਿ ਰਾਤੀਂ ਕੋਈ ਬੰਦੇ ਜੱਗੇ ਨੂੰ ਨਾਲ ਲੈ ਗਏ। 12 ਕੁ ਵਜੇ ਜੱਗੇ ਦੇ ਪਾਪਾ ਜੀ ਘਰ ਆ ਗਏ ਤੇ ਦੱਸਿਆ, ਪੁਲਿਸ ਨੇ ਉਹਨਾਂ ਨੂੰ ਛੱਡ ਦਿੱਤਾ ਹੈ, ਕਿਉਂਕਿ ਉਹਨਾਂ ਨੂੰ ਉਹ ਮਿਲ ਗਿਆ ਹੈ ਜਿਸ ਦੀ ਲੋੜ ਸੀ। ਫੇਰ ਤਾਂ ਸਾਰਿਆਂ ਨੂੰ ਹੀ ਪਤਾ ਲੱਗ ਗਿਆ ਕਿ ਪੁਲਿਸ ਖਾੜਕੂਆਂ ਦੇ ਭੇਸ ਵਿੱਚ ਆਈ ਸੀ ਅਤੇ ਜੱਗੇ ਨੂੰ ਲੈ ਗਈ। ਜੱਗੇ ਦੇ ਪਿੰਡ ਦੇ ਸਾਰੇ ਪਤਵੰਤੇ ਬੰਦੇ ਅਤੇ ਆਲੇ-ਦੁਆਲੇ ਪਿੰਡਾਂ ਦੀਆਂ ਪੰਚਾਇਤਾਂ ਸਭ ਇਕੱਠੇ ਹੋ ਕੇ ਪੁਲਿਸ ਸਟੇਸ਼ਨ ਗਏ। ਪੁਲਿਸ ਵਾਲੇ ਕਦੇ ਉਹਨਾਂ ਨੂੰ ਕਿਸੇ ਪੁਲਿਸ ਸਟੇਸ਼ਨ ਉੱਪਰ ਭੇਜ ਦਿਆ ਕਰਨ ਅਤੇ ਕਦੇ ਕਿਸ ਉੱਪਰ, ਪਰ ਜੱਗੇ ਦੀ ਕਿਸੇ ਪਾਸਿਓਂ ਵੀ ਕੋਈ ਉੱਗ-ਸੁੱਗ ਨਹੀਂ ਮਿਲ ਰਹੀ ਸੀ। ਘਰ ਵਾਲਿਆਂ ਦਾ ਵੱਖ ਬੁਰਾ ਹਾਲ ਸੀ। ਪਿੰਡ ਵਾਲੇ ਉਹਨਾਂ ਨੂੰ ਥੋੜ੍ਹੀ ਬਹੁਤੀ ਹਿੰਮਤ ਦਿੰਦੇ ਅਤੇ ਦੋ ਬੁਰਕੀਆਂ ਰੋਟੀ ਦੀਆਂ ਖੁਆਉਂਦੇ। ਜਦੋਂ ਪੁਲਿਸ ਜੱਗੇ ਨੂੰ ਤਸੀਹੇ ਦੇ ਰਹੀ ਹੁੰਦੀ ਤਾਂ ਉਹ ਚੁਗਲਖੋਰ ਵੀ ਕੋਲ ਹੀ ਬੈਠਾ ਹੁੰਦਾ। ਜੱਗੇ ਨੇ ਉਸ ਨੂੰ ਬਹੁਤ ਕਿਹਾ ਕਿ ਉਹ ਆਪਣੀ ਸਾਰੀ ਜ਼ਮੀਨ ਉਸ ਦੇ ਨਾਂ ਕਰ ਦੇਵੇਗਾ, ਕਿਸੇ ਤਰ੍ਹਾਂ ਉਹ ਉਸ ਨੂੰ ਪੁਲਿਸ ਤੋਂ ਬਚਾ ਲਵੇ, ਪਰ ਚੁਗਲਖੋਰ ਦੰਦੀਆਂ ਕੱਢ ਕੇ ਦਿਖਾ ਦਿੰਦਾ। ਜਦ ਇੱਕ ਹਫ਼ਤੇ ਬਾਅਦ ਵੀ ਜੱਗੇ ਦਾ ਕੁਝ ਪਤਾ ਨਾ ਲੱਗਿਆ, ਸਾਰਿਆਂ ਨੂੰ ਸ਼ੱਕ ਹੋ ਗਿਆ ਜੱਗੇ ਨੂੰ ਮਾਰ ਦਿੱਤਾ ਗਿਆ ਹੈ। ਉਸ ਚੁਗਲਖੋਰ ਨੇ ਵੀ ਨਸ਼ਾ ਪਾਣੀ ਖਾ ਕੇ ਇਹ ਗੱਲ ਕਿਸੇ ਨੂੰ ਦੱਸ ਦਿੱਤੀ ਕਿ ਪੁਲਿਸ ਨੇ ਜੱਗੇ ਨੂੰ ਮਾਰ ਕੇ ਉਸ ਦੀ ਲਾਸ਼ ਕਿਸੇ ਕਮਾਦ ਵਿੱਚ ਸੁੱਟ ਦਿੱਤੀ ਹੈ।
ਹੌਲੀ-ਹੌਲੀ ਇਹ ਗੱਲ ਸਾਰੇ ਇਲਾਕੇ ਵਿੱਚ ਫੈਲ ਗਈ। ਇਲਾਕੇ ਦੇ ਲੋਕਾਂ ਨੇ ਜੱਗੇ ਦੀ ਲਾਸ਼ ਲੱਭਣ ਖਾਤਰ ਸਾਰੇ ਗੰਨਿਆਂ ਦੇ ਖੇਤ ਫਰੋਲ ਸੁੱਟੇ। ਆਖ਼ਰਕਾਰ ਲਾਗੇ ਪਿੰਡ ਦੇ ਕਮਾਦ ਵਿੱਚੋਂ ਜੱਗੇ ਦੀ ਵੱਢੀ-ਟੁੱਕੀ ਲਾਸ਼ ਮਿਲ ਗਈ। ਦੂਜੇ ਦਿਨ ਉਸ ਚੁਗਲਖੋਰ ਨੂੰ ਵੀ ਪੁਲਿਸ ਫੜ ਕੇ ਲੈ ਗਈ। ਉਸ ਦਾ ਤਾਂ ਅੱਜ ਤੱਕ ਪਤਾ ਨਹੀਂ ਲੱਗਿਆ, ਉਹ ਕਿੱਥੇ ਛੁਪਾ-ਖਪਾ ਦਿੱਤਾ। ਨਾ ਹੀ ਕਿਸੇ ਨੇ ਪਤਾ ਕਰਨ ਦੀ ਕੋਸ਼ਿਸ਼ ਕੀਤੀ। ਜੱਗੇ ਦੇ ਭੋਗ ਉੱਪਰ ਇਲਾਕੇ ਭਰ ਦੇ ਲੋਕ ਇਕੱਠੇ ਹੋਏ। ਜੱਗੇ ਦੇ ਪਰਿਵਾਰ ਨੂੰ ਦੇਖ ਕੇ ਕੋਈ ਵੀ ਅੱਖ ਗਿੱਲੀ ਹੋਣੋਂ ਨਾ ਰਹੀ। ਜੀਤ ਇਕੱਠ ਵਿੱਚ ਦੀ ਲੰਘਦੀ ਹੋਈ ਇੱਕ ਹੱਥ ਨਾਲ ਬੀਬੀ ਭਾਪੇ ਨੂੰ ਫੜੀ ਅਤੇ ਦੂਜੇ ਹੱਥ ਨਾਲ ਬੱਚਿਆਂ ਨੂੰ ਸੰਭਾਲਦੀ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਈ।